ਤਸੱਲੀ ਜਮਾ ਚਵਾ ਕੇ ਦੇ ਦੂੰ।
ਚਵਾ ਕੇ ਦੇ ਦੇਗਾ, ਸੌਦਾ ਲਿਆਵਾਂਗੇ।
ਹਾਂਜੀ।
ਬਾਕੀ ਮੈਨੂੰ ਤਸੱਲੀ ਲੇਵੇ ਲੂਵੇ ਤੋਂ ਫੁੱਲ ਕਰਾ ਦੇਣ ਦੇ। ਇਹ ਆ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਿੰਡ ਉਲਕ ਦੇ ਵਿੱਚ ਪਹੁੰਚੇਂਗੇ ਤੇ ਜ਼ਿਲ੍ਹਾ ਮਾਨਸਾ। ਜਿਹੜੀ ਸਕਰੀਨ ਉੱਤੇ ਮੱਝ ਦਿਸੀ ਜਾਂਦੀ ਹੈ, ਮੇਨ ਵੀਡੀਓ ਇਸ ਮੱਝ ਦੀ ਰਹੂਗੀ। ਬਾਕੀ ਆਪਾਂ ਇੱਧਰ ਜਿਹੜੇ ਪਸ਼ੂ ਖੜੇ ਆ ਹਨਾ, ਬਾਈਆਂ ਦਾ ਖੇਤਾਂ ਦੇ ਵਿੱਚ ਘਰ ਹੈਗਾ ਤੇ ਇੱਧਰ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਰੱਖੇ ਹੋਏ ਆ ਬਾਈ ਦੇ, ਸਾਰੇ ਪਸ਼ੂ ਆ ਜਿਹੜੇ ਹੈ ਚੰਗੇ। ਤੇ ਆਜੋ ਗੱਲਬਾਤ ਕਰਾਵਾਂਗੇ ਆਪਾਂ ਤੁਹਾਡੀ ਹਨਾ। ਤੇ ਇੱਕ ਪਾਸੇ ਆ ਗਿਆ ਦੂਜਾ ਘਰ ਜਿਵੇਂ ਬਾਈ ਦਾ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਤੇ ਉਧਰ ਵੀ ਸੈਟਅਪ ਜਿਹੜਾ ਪਸ਼ੂਆਂ ਦਾ ਬਾਹਰ ਹੀ ਕੀਤਾ ਹੈਗਾ। ਤੇ ਨਾਲ ਦੀ ਨਾਲ ਜੇ ਇੱਕ ਗੱਲ ਹੋਰ ਕਰ ਗਿਆ ਨਾ, ਛੱਤ ਦੇਖ ਲਓ ਤੁਸੀਂ, ਛੱਤ ਵੀ ਹੈਗੀ ਹੈ ਜਿਹੜੀ ਠੰਡੀ ਆ। ਤੇ ਇੱਕ ਗੱਲ ਹੋਰ ਆ, ਜਿਹੜਾ ਖੂੰਜੇ ਦੇ ਵਿੱਚ ਰੇਤਾ ਤੁਸੀਂ ਦੇਖੋਗੇ ਹਨਾ, ਰੇਤਾ ਇਹ ਵੱਖਰੀ ਮਤਲਬ ਮੋਟਾ ਰੇਤਾ ਆ ਗਿਆ ਤੇ ਇਹ ਪਸ਼ੂ ਜਿਹੜੇ ਹੈਗੇ ਇਸ ਰੇਤੇ ਤੇ ਬਹਿੰਦੇ ਕਿ ਕੋਈ ਗਿੱਲਾ ਨਹੀਂ ਹੁੰਦਾ। ਤੇ ਇਹ ਮੱਝਾਂ ਜਿਹੜੀਆਂ ਹੈਗੀਆਂ ਗੱਦਿਆਂ ਨਾਲੋਂ ਇਸ ਰੇਤੇ ਰੇਤੇ ਦੇ ਉੱਤੇ ਵਧੀਆ ਮਤਲਬ ਆਨੰਦ ਮਾਣਦੀਆਂ ਨੇ। ਤੇ ਆਜੋ ਕਰਾਈਏ ਗੱਲਬਾਤ ਆਪਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੀ।
ਨਾਮ ਸੋਹਣ ਸਿੰਘ ਜੀ, ਪਿੰਡ ਉਲਕ, ਜ਼ਿਲ੍ਹਾ ਮਾਨਸਾ ਜੀ।
ਠੀਕ ਆ। ਅਹ ਬਾਈ ਆਪਣਾ ਨੇੜੇ ਵਾਲਾ ਪਿੰਡ ਕਿਹੜਾ ਆ ਜਾਂਦਾ?
ਬੁਰਜ ਭਲਾਈ ਕੇ ਝਨੀਰ ਇੱਥੋਂ ਦਸ ਕਿਲੋਮੀਟਰ ਹੈ ਜੀ।
ਝਨੀਰ ਆਪਣੇ ਤੋਂ ਦਸ ਕਿਲੋਮੀਟਰ ਹੈ ਜਾਂਦਾ।
ਹਾਂਜੀ।
ਠੀਕ ਆ। ਤੇ ਬਾਈ ਜਿਵੇਂ ਆਪਾਂ ਗੱਲ ਕਰਾਂਗੇ ਇਸ ਮੱਝ ਦੀ ਤੇਰੀ ਦੀ ਜਿਹੜੀ ਤੂੰ ਸੇਲ ਕਰਨੀ ਹੈ ਬਾਈ, ਜੇ ਇਹ ਸੂਏ ਦੀ ਗੱਲ ਕਰੀਏ ਕਿੰਨਵੇਂ ਸੂਏ ਸੂਊਗੀ?
ਹਾਂਜੀ ਹਾਂਜੀ। ਇਹ ਚੌਥੇ ਸੂਏ ਸੂ ਜੀ।
ਚੌਥੇ ਸੂਏ ਸੂਊਗੀ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਤੀਜੇ ਸੂਏ ਇਹਨੇ ਕਿੰਨਾ ਕੁ ਦੁੱਧ ਦਿੱਤਾ ਹੋਇਆ?
ਇਹਨੇ ਸੋਲਾਂ ਪਲੱਸ ਦਿੱਤਾ ਜੀ।
ਸੋਲਾਂ ਪਲੱਸ, ਇਹ ਲੀਟਰਾਂ ਚ ਕਹਿ ਦਈਏ ਆਪਾਂ ਹਨਾ।
ਹਾਂਜੀ। ਹਾਂ, ਲੀਟਰਾਂ 'ਚ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਇੱਕ ਗੱਲ ਹੋਰ ਦੱਸੀ ਵੀ ਇਹ ਆਪ ਹੈ ਜਿਹੜੀ, ਇਹ ਆਪ ਕਿਹੜੇ ਸੀਮਨ ਦੀ ਹੈ?
ਹਾਂਜੀ। ਇਹ ਐਮ ਉਨੱਤੀ ਦੀ ਹੈ ਜੀ।
ਇਹ ਚੈੱਕ ਕਰਾ ਸਕਦਾ ਕੋਈ ਵੀ ਡੀਐਨਏ?
ਹਾਂਜੀ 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 ਜੀ।
ਠੀਕ ਹੈ ਠੀਕ ਹੈ। ਨਹੀਂ ਤੇ ਇਹ ਆਪ ਹੁਣ ਗੱਭਣ ਕਿਹੜੇ ਤੋਂ ਆ?
ਇਹ ਭੀਸਮੇ ਬੁੱਲ ਤੋਂ ਹੈ ਜੀ।
ਭੀਸਮੇ ਤੋਂ ਗੱਭਣ ਹੈ।
ਹਾਂਜੀ ਹਾਂਜੀ
ਠੀਕ ਆ ਬਾਈ। ਤੇ ਬਾਈ ਜੇ ਗੱਲ ਕਰੀਏ ਤੇਰੇ ਕੋਲ ਦੇਖ ਤਿੰਨ ਸੂਏ ਤੂੰ ਘਰੇ ਚੋਈ ਹੈ, ਤੇਰੀ ਘਰ ਦੀ ਆ ਮੱਝ ਹਨਾ।
ਹਾਂਜੀ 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 ਹਾਂਜੀ।
ਦੇਖ ਤਿੰਨ ਸੂਇਆਂ ਦੇ ਵਿੱਚ ਇਹਨੇ ਕਿੰਨੇ ਕੱਟੇ ਤੇ ਕਿੰਨੇ ਕੱਟੀਆਂ ਦਿੱਤੀਆਂ?
ਇਹ ਦੋ ਕੱਟੇ ਜੀ, ਇੱਕ ਕੱਟੀ ਜੀ। ਆ ਖੜੀ ਹੈ ਕੱਟੀ।
ਠੀਕ ਹੈ, ਦੋ ਕੱਟੇ ਤੇ ਇੱਕ ਕੱਟੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਚੌਥਾ ਸੂਆ ਮਿੱਤਰੋ ਮੱਝ ਦਾ। ਮੈਂ ਜੇ ਗੱਲ ਕਰੀਏ ਨਾ ਬਾਈ ਮੱਝ ਦੀ, ਤੇ ਮੱਝ ਦੀ ਜੇ ਬਾਡੀ ਬਣਤਰ ਦੀ ਜੇ ਗੱਲ ਕਰੋ, ਲੰਮੀ ਦੀ ਗੱਲ ਕਰੋ ਤੁਸੀਂ, ਲੰਮੀ ਬਹੁਤ ਆ।
ਹਾਂਜੀ।
ਬਾਕੀ ਤੁਸੀਂ ਦੇਖ ਲਓ ਸਿੰਗ ਵੀ ਹੈਗਾ ਵਧੀਆ ਗੋਲ ਮੁੜਿਆ ਹੋਇਆ, ਥੋੜਾ ਜਿਹਾ ਖੁੱਲਾ ਪਾਉਂਦੀ ਹੈ, ਵਜਨ 'ਚ ਬਹੁਤ ਆ ਮੱਝ। ਰੇਟ ਵੀ ਪਤਾ ਕਰਾਂਗੇ। ਬਾਕੀ ਖੜੀ ਮੱਝ ਦਿਖਾ ਦਾਂ ਮੈਂ ਤੁਹਾਨੂੰ ਇੱਕ ਵਾਰੀ। ਕਈ ਵਾਰੀ ਪਸ਼ੂ ਜਦੋਂ ਖੋਲਦੇ ਨਾ ਕੋਈ ਪੁੱਤ ਉਧਰ, ਇਹ ਆਹ ਦੇਖ ਲਓ ਤੁਸੀਂ, ਲੇਵਾ ਲੂਵਾ ਹੈਗਾ ਜਿਹੜਾ ਪੂਰਾ ਖੁੱਲਾ ਹੈਗਾ। ਤੇ ਸਾਰਿਆਂ ਨੂੰ ਚੰਗੀ ਗੱਲ ਇੱਕ ਹੋਰ ਲੱਗੀ, ਜਿਹੜਾ ਮੱਝ ਦੇ ਲੇਵੇ ਨੂੰ ਥਣ ਲੱਗਿਆ ਨਾ, ਥਣ ਹੈਗਾ ਬਹੁਤ ਵਧੀਆ, ਮੁੱਠੀ ਦੀ ਚਵਾਈ ਵਾਲਾ ਹੈਗਾ। ਇਹ ਆਹ ਦੇਖ ਲਓ ਤੁਸੀਂ, ਮੈਂ ਇਹ ਗੱਲ ਕਹਿਣਾ ਵੀ ਚਵਾਈ ਦੇ ਵਿੱਚ ਵਧੀਆ ਇੱਕ ਨੰਬਰ ਰਹੂਗੀ। ਤੇ ਗੱਲ ਕਰੀਏ ਬਈ ਹੁਣ ਇਹਦੀ ਆਪਾਂ, ਦਿਨ ਕਿੰਨੇ ਰਹਿੰਦੇ ਇਹਦੇ?
ਦਿਨ ਤਾਂ ਜੀ ਪੂਰੇ ਆ, ਬਸ ਇੱਕ ਅੱਧਾ ਦਿਨ ਲਊਗੀ, ਬਸ ਦੋ ਦਿਨ ਲੈ ਜੀ। ਹਾਂਜੀ।
ਠੀਕ ਹੈ।
ਹਾਂਜੀ, ਦਿਨ ਕਹਿੰਦੇ ਗਿਆਰਾਂ ਤਰੀਕ ਨੂੰ ਪੂਰੇ ਹੋ ਗਏ ਜੀ ਇਹਦੇ।
ਠੀਕ ਹੈ, ਮਤਲਬ ਵੀ ਪੰਜ ਚਾਰ ਦਿਨ ਵੱਧ ਵੀ ਲਿਜਾ ਸਕਦੀ ਹੈ।
ਹਾਂਜੀ। ਹਾਂਜੀ, ਪੰਜ ਚਾਰ ਦਿਨ ਲ- ਉੱਪਰ ਹੀ ਲੈਂਦੀ ਹੈ ਜੀ ਇਹ ਸੂਈ।
ਠੀਕ ਹੈ, ਠੀਕ ਹੈ।
ਹਾਂਜੀ, ਪੰਜ ਚਾਰ ਦਿਨ।
ਚੱਲ ਇਹ ਮੈਨੂੰ ਤੇਰੀ ਵਧੀਆ ਗੱਲ ਲੱਗੀ ਬਾਈ ਨੇ ਜੇ ਕਹਿੰਦਾ ਨਾ ਵੀ ਪੰਜ ਸੱਤ ਦਿਨ ਪਏ ਆ ਹਜੇ, ਤੇ ਮੱਝ ਦੇ ਦਿਨ ਹੁਣ ਹੋ ਗਏ ਬਾਈ ਕਹਿੰਦਾ ਪੂਰੇ, ਤੇ ਜਿਹੜੇ ਵੱਧ ਲੈ ਜੂ ਇਹ ਇਸੇ ਦੀ ਦਿਨ ਹਨਾ।
ਹਾਂਜੀ। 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 ਹਾਂਜੀ।
ਠੀਕ ਆ ਬਾਈ, ਤੇ ਹੁਣ ਇਹਨੂੰ ਖੋਲ ਕੇ ਦਿਖਾ ਤੇ ਫਿਰ ਆਪਾਂ ਰੇਟ ਪਤਾ ਕਰਾਂਗੇ ਬਾਈ।
ਠੀਕ।
ਲੈ ਵੀ ਥੱਲੋਂ ਚੈੱਕ ਕਰ ਲਓ ਮਿੱਤਰੋ ਹਨਾ ਮੱਝ। ਮੈਂ ਪਹਿਲਾਂ ਵੀ ਕਿਹਾ ਸੀਗਾ ਜਦੋਂ ਆਪਾਂ ਪਸ਼ੂ ਖੋਲਦੇ ਆ ਤੇ ਉਦੋਂ ਇਹ ਡਰਦੇ ਹੁੰਦੇ ਆ ਕੈਮਰੇ ਤੋਂ। ਉਰਾਂ ਲਿਆ ਉਰਾਂ, ਕੋਈ ਨਹੀਂ ਕੋਈ ਨਹੀਂ, ਲੈ ਜਾ ਕਰਾਂ ਮਿੱਤਰਾ। ਤੇ ਤੁਸੀਂ ਦੇਖ ਲਓ ਮਿੱਤਰੋ ਹਨਾ, ਜਿਹੜੀ ਮੱਝ ਦੀ ਚਾਲ ਆ ਮੱਲਾਂ ਵਾਂਗੂ ਤੁਰਦੀ ਹੈ। ਵਜਨ ਵਜਨ ਮੈਂ ਪਹਿਲਾਂ ਵੀ ਕਿਹਾ, ਵਜਨ ਬਹੁਤ ਆ ਮੱਝ ਦੇ ਵਿੱਚ। ਬਾਈ ਦਾ ਰੇਟ ਪਤਾ ਨਹੀਂ ਕੀ ਰਹੂਗਾ, ਰੇਟ ਵਾਲਾ ਆਪਾਂ ਉਹ ਵੀ ਪੁੱਛਾਂਗੇ ਬਾਈ ਤੋਂ। ਤੇ ਬਾਕੀ ਮੈਂ ਕਿਹਾ ਤਸੱਲੀ ਕਰਾ ਦਾਂ ਤੁਹਾਡੀ ਥੋੜ੍ਹੀ ਜਿਹੀ, ਮੈਥੋਂ ਇਹ ਉੱਪਰੇ ਬੰਦੇ ਤੋਂ ਕਰਦੀ ਹੈਗੀ ਹਨਾ। ਲੈ ਜਾ ਇੱਧਰ ਨੂੰ ਸੋਹਣਿਆ, ਥੋੜ੍ਹਾ ਜਿਹਾ ਹੋਰ ਲੈ ਜਾ, ਕੁਛ ਨਹੀਂ ਹੁੰਦਾ ਜੇ ਭੱਜਦੀ ਹੈ ਤਾਂ ਫੜ ਲਿਆਵਾਂਗੇ। ਬਾਕੀ ਮੈਨੂੰ ਤਸੱਲੀ ਲੇਵੇ ਲੂਵੇ ਤੋਂ ਫੁੱਲ ਕਰਾ ਦੇਣ ਦੇ। ਇਹ ਆਹ ਦੇਖੋ, ਠੀਕ ਹੈ, ਖੜਾ ਲਾ, ਮੈਂ ਇੱਥੇ ਹੀ ਖੜਾ ਲਾ, ਇਹ ਇੱਥੇ ਹੀ ਖੜਾ ਲਾ, ਇਹ ਖੜਾ ਲਾ ਖੜਾ ਲਾ। ਅੱਛਾ ਹੁਣ ਮੈਨੂੰ ਐਂ ਦੱਸ, ਇਹਦਾ ਰੇਟ ਕਿੰਨਾ ਕਰਦਾ?
ਹਾਂਜੀ। ਇੱਕ ਪਚਵੰਜਾ ਜੀ।
ਇੱਕ ਪਚਵੰਜਾ।
ਹਾਂਜੀ।
ਸੋਹਣਾ ਦੇਂਗਾ ਕਿੰਨੇ ਦੀ?
ਪੂਰੇ ਡੇਢ ਦੀ ਦੇ ਦਿਆਂਗੇ ਜੀ।
ਪੂਰੇ ਡੇਢ ਦੀ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸ ਦੇ, ਦੇਖ ਤੇਰੀ ਤਾਂ ਘਰੇ ਰੱਖੀ ਹੋਈ ਹੈ, ਦੁੱਧ ਦੀ ਤਸੱਲੀ ਹੈ?
ਹਾਂਜੀ। ਦੁੱਧ ਤਸੱਲੀ ਜਮਾ ਚਵਾ ਕੇ ਦੇ ਦੂੰ।
ਚਵਾ ਕੇ ਦੇ ਦੇਗਾ?
ਹਾਂਜੀ।
ਸੌਦਾ ਕਰ ਲੈ ਕੋਈ ਹੈ, ਸੌਦਾ ਕਰ ਲੈ, ਚਵਾ ਕੇ ਦੇ ਦੇਗਾ।
ਹਾਂ। ਹਾਂਜੀ। ਜਮਾ ਚਵਾ ਕੇ ਬਸ ਸੋਲਾਂ ਪਲੱਸ ਚਵਾ ਦੂੰ।
ਕਿੰਨਾ ਚਵਾ ਦੇਗਾ? ਸੋਲਾਂ ਪਲੱਸ ਲੀਟਰਾਂ ਦੇ ਵਿੱਚ ਹਨਾ, ਕਿਲੋਆਂ ਦੀ ਗੱਲ ਵੱਡੀ ਹੋ ਜਾਂਦੀ ਹਨਾ।
ਹਾਂ, ਲੀਟਰਾਂ ਦੇ ਵਿੱਚ। ਹਾਂਜੀ। ਕਿਲੋਆਂ ਦੀ ਗੱਲ ਵੱਡੀ ਹੋ ਜਾਂਦੀ। ਹਾਂ, ਕਿਲੋ। ਹਾਂਜੀ।
ਤੇ ਰੇਟ ਕਰਤਾ ਇੱਕ ਪਚਵੰਜਾ, ਡੇਢ ਦੀ ਦੇਂਗਾ। ਨੰਬਰ ਬੋਲ ਦੇ ਤੇਰਾ।
ਚੁਰਾਨਵੇਂ ਛੇ ਬੱਤੀ ਇਕੱਤੀ ਨੌ ਸੌ ਦੋ ਜੀ।
ਚੁਰਾਨਵੇਂ ਛੇ ਸੌ ਬੱਤੀ ਇਕੱਤੀ ਨੌ ਸੌ ਦੋ।
ਇਕੱਤੀ ਨੌ ਸੌ ਦੋ। ਦੋ। ਹਾਂਜੀ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ।